ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਡੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਹਲ ਜੋ ਕਿ ਬੂਟੇ ਲੈ ਕੇ ਆਏ ਆ, ਮਹਿੰਦੀ ਦੇ ਬੂਟੇ ਆ, ਸ਼ਤੂਤ ਦੇ ਬੂਟੇ ਆ ਤੇ ਬੇਰੀਆਂ ਦੇ ਬੂਟੇ ਆ, ਕਟਾਰ ਦੇ ਬੂਟੇ ਆ, ਤੇ ਸਾਰੇ ਸੇਵਾਦਾਰ ਜਿਹੜੇ ਆ ਉਹ ਉਹ ਬੂਟੇ ਜਿਹੜੇ ਗੱਡੀ 'ਚੋਂ ਉਤਾਰ ਰਹੇ ਆ।
ਕਟਾਰ ਦੇ, ਸ਼ਤੂਤ ਜਿੱਥੇ ਜਿੱਥੇ ਇਨਸਾਨ ਖਾਣਗੇ ਉੱਥੇ ਪੰਛੀ ਵੀ ਛਕਣਗੇ।
ਇਹ ਜਿਹੜੇ ਸ਼ਤੂਤ ਆ ਉਹ ਬਹੁਤ ਬਹੁਤ ਲੰਮੀਆਂ ਇਹਨਾਂ ਨੂੰ ਗੋਲਾਂ ਲੱਗਦੀਆਂ, ਮਿੱਠੀਆਂ ਤੇ ਖੱਟੀਆਂ, ਤੇ ਜਿੱਥੇ ਇਹਨਾਂ ਨੂੰ ਖਾਣ ਵਿੱਚ ਇਨਸਾਨਾਂ ਨੇ ਆਨੰਦ ਮਾਣਨਾ, ਉੱਥੇ ਪੰਛੀਆਂ ਨੇ ਵੀ ਬਹੁਤ ਜ਼ਿਆਦਾ ਆਨੰਦ ਮਾਣਨਾ ਤੇ ਉਹਨਾਂ ਦੀ ਵੀ ਪੇਟ ਪੂਜਾ ਹੋਣੀ ਆ। ਸਾਰੇ ਹੀ ਸੰਗਤ ਜਿਹੜੀ ਆ ਇਸ ਵੇਲੇ ਬੂਟੇ ਉਤਾਰ ਰਹੀ ਹੈ ਗੱਡੀ 'ਚੋਂ। ਤੇ ਇਹ ਜਿਹੜੇ ਜਿੰਨੇ ਵੀ ਬੂਟੇ ਅੱਗੇ ਵੀ ਇੱਕ ਦਿਨ ਬਾਬਾ ਜੀ ਲੈ ਕੇ ਆਏ ਸੀ, ਸਭ ਤੋਂ ਪਹਿਲਾਂ ਅਸੀਂ ਚੱਬਾ ਦਾ ਜਿਹੜਾ ਸਰਕਾਰੀ ਸਕੂਲ ਆ ਰੋਡ ਦੇ ਉੱਪਰ ਹੀ, ਉੱਥੇ ਅਸੀਂ ਬੂਟੇ ਲਾ ਕੇ ਆਏ ਹਾਂ। ਨਾਲ ਕਲਮਾਂ ਜਿਹੜੀਆਂ ਅੰਗੂਰਾਂ ਦੀਆਂ ਵੇਲਾਂ, ਸ਼ਤੂਤ ਦੇ ਬੂਟੇ ਉਹ ਬੱਚਿਆਂ ਨੂੰ ਵੀ ਘਰ ਲਾਉਣ ਵਾਸਤੇ ਦਿੱਤੇ ਆ। ਤੇ ਫਿਰ ਵਰਪਾਲ ਸਕੂਲ ਦੇ ਵਿੱਚ ਵੀ ਅਸੀਂ ਬੂਟੇ ਲਗਾਉਣ ਗਏ ਸਾਂ, ਤੇ ਉਹ ਉਹ ਵੀ ਤੁਸੀਂ ਵੀਡੀਓ ਵੇਖੀ ਹੋਣੀ ਆ।
ਇੱਕ ਦੋ ਦਿਨਾਂ 'ਚ ਜਿਹੜਾ ਵਾ ਹੁਣ ਇਹ ਜੰਗੀ ਪੱਧਰ ਦੇ ਉੱਤੇ ਜਿਹੜੇ ਆ
ਤੇ ਹੁਣ ਬਾਬਾ ਜੀ ਤੁਹਾਨੂੰ ਕੁਝ ਬਚਨ ਦੱਸਣਗੇ।
ਹਾਂਜੀ, ਮੈਂ ਤੇ ਮਹਾਰਾਜ ਜੀ ਅੱਗੇ ਹੀ ਬੇਨਤੀ ਕਰ ਚੁੱਕਾ ਹਾਂ ਵੀ ਇਹ ਇਹ ਜਿਹੜਾ ਕੰਮ ਹੈ ਨਾ ਇਹ ਇਹ- ਇਹ ਪਰਿਆਵਰਨ ਦਾ, ਇਹਦੇ ਹਰ ਬੰਦੇ ਨੂੰ ਜਿਹੜਾ ਵਾ ਇਹਦੇ ਵਿੱਚ ਜਿਹੜਾ ਸਹਿਯੋਗ ਕਰਨਾ ਚਾਹੀਦਾ ਵਾ। ਜਿਹੜੇ ਆਪ ਲਾ ਸਕਦੇ ਉਹ ਆਪ ਲਾਉਣ, ਜਿਹੜੇ ਨਹੀਂ ਲਾ ਸਕਦੇ, ਜਿਹੜੇ ਲਾ ਰਹੇ ਆ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਉਹਨਾਂ ਨੂੰ ਬੂਟੇ ਲੈ ਕੇ ਦਿਓ ਵੀ ਆਹ ਵੀ ਫਲਦਾਰ ਬੂਟੇ ਸਾਡੇ ਲਾਓ। ਉਹ ਬੂਟਾ ਇੱਕ ਨਹੀਂ ਮਰੂਗਾ, ਮੈਨੂੰ ਪਤਾ ਵਾ ਬੂਟਿਆਂ ਨੂੰ ਸਾਰਿਆਂ ਨੂੰ। ਜਿਹੜਾ ਅਸੀਂ ਪ੍ਰੋਗਰਾਮ ਹੀ ਬਣਾਇਆ ਵੀ ਸਕੂਲਾਂ ਦੇ ਵਿੱਚ ਲਾਉਣੇ ਆ, ਭਾਵੇਂ ਵੀਹ ਵੀਹ ਬੂਟੇ ਲਾਈਏ, ਤੀਹ ਤੀਹ ਬੂਟੇ ਲਾਈਏ ਸਕੂਲਾਂ ਦੇ ਵਿੱਚ, ਅਸੀਂ ਓਨੇ ਕੁ ਉਹ ਲਾਉਣੇ ਆ ਵੀ ਜਿਹੜੇ ਜਿਹਦੇ ਨਾਲ ਉੱਥੇ ਉਹਨਾਂ ਨੂੰ ਪਾਣੀ ਪਵੇ ਉਹਨਾਂ ਨੂੰ। ਸਰ- ਸਾਡੇ ਜਿਹੜੇ ਸਰਕਾਰ ਦੇ ਉਹ ਪ੍ਰਿੰਸੀਪਲ ਸਾਹਿਬਾਨ ਆ ਤੇ ਉਹ ਇੱਥੇ ਆਪਣਾ ਜਿਹੜਾ ਗ੍ਰਿਡ ਆ ਚੱਬੇ ਬਿਜਲੀ ਗ੍ਰਿਡ ਜਿਹੜਾ ਵਾ ਸੈਂਟਰ ਵੱਲੋਂ, ਉਹ ਉਹਨਾਂ ਦੇ ਵੀ ਉਹ ਸੁਖਦੇਵ ਸਿੰਘ ਜੀ ਹੁਣੀ ਬਹੁਤ ਵਧੀਆ ਬੰਦੇ ਆ ਜਿਹੜੇ ਇੱਥੋਂ ਦੇ ਇੰਚਾਰਜ ਆ, ਉਹ ਵੀ ਬੂਟੇ ਜਿਹੜੇ ਲਵਾ ਰਹੇ ਆ। ਸਤਿਗੁਰੂ ਕਿਰਪਾ ਕਰਨ, ਭਾਈ ਕਨ੍ਹਈਆ ਜੀ ਮਹਾਰਾਜ ਮਿਹਰਾਂ ਕਰਨ। ਇਹ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਵੱਧ ਤੋਂ ਵੱਧ ਆਹ ਜਿਹੜੇ ਹੁਣ ਸ਼ਤੂਤ ਆ, ਇਹਦੇ ਇਹਦੇ ਅਲੋਪ ਵੀ ਹੋ ਚੱਲਿਆ ਕੰਮ। ਇਹ ਹੁਣ ਆਪਾਂ ਜਿਹੜਾ ਵਾ ਇਹਨੂੰ ਇਹਨੂੰ ਆਪਾਂ ਜਲਦੀ ਤੋਂ ਜਲਦੀ ਜਿਹੜਾ ਵਾ ਇਹ ਇਹ ਹੁਣ ਬੂਟੇ ਜਿਹੜੇ ਆ ਲਾਉਣੇ ਆ, ਕਿਉਂ ਗਾਚੀਆਂ ਦੇ ਨਾਲ ਬੂਟੇ ਲੱਗਣ ਡਏ ਆ। ਕੋਈ ਬੂਟਾ ਮਰਨਾ ਨਹੀਂ। ਬੇਰੀਆਂ ਵਾ ਬੜੀਆਂ ਬੜੀਆਂ ਕੀਮਤੀ ਬੇਰੀਆਂ 'ਚ ਲੈ ਕੇ ਆਏ ਆ, ਹੁਣ ਵੀ ਦਸ ਬਾਰਾਂ ਹਜ਼ਾਰ ਰੁਪਈਆ ਖਰਚ ਕੇ ਆਏ ਆ। ਸਾਡਾ ਮਨ ਹੈ ਵੀ ਇਹ ਜਿਹੜੀਆਂ ਚੀਜ਼ਾਂ ਨਾ ਇਹ ਵੱਧ ਤੋਂ ਵੱਧ ਜਿਹੜੇ ਬੂਟੇ ਜਿਹੜੇ ਆ ਇਹ ਇਹ ਲਾਏ ਜਾਣ ਤੇ ਸਤਿਗੁਰੂ ਜਿਹੜਾ ਵਾ ਮਿਹਰ ਭਰੇ ਹੱਥ ਰੱਖ ਕੇ ਤੇ ਸਾਡੇ ਕੋਲ ਸੇਵਾ ਕਰਾਉਣ, ਤੇ ਤੁਹਾਡੇ ਵੀ ਸਾਧ ਸੰਗਤ ਜੀ ਤੁਹਾਡੇ ਪਰਿਵਾਰਾਂ ਦੇ ਵਿੱਚ ਵਾਹਿਗੁਰੂ ਜਿਹੜਾ ਵਾ ਉਹ ਕਿਰਪਾ ਕਰਨ, ਮੇਰਾ ਮੇਰਾ ਦੇ ਮਤਲਬ ਮਾਲਕ ਆ ਉਹ ਭਾਈ ਕਨਈਆ ਜੀ, ਤੇ ਉਹ ਸੇਵਾ ਲੈ ਰਹੇ ਆ। ਗੁਰੂ ਰਾਮਦਾਸ ਜਿਨ੍ਹਾਂ ਦੀ ਨਗਰੀ 'ਚ ਬੈਠੇ ਆ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਵੇਲੇ ਰੌਣਕਾਂ ਲੱਗੀਆਂ ਵਾ। ਤੇ ਦਾਸ ਦਾ ਨਾਮ ਹੈ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਕਨਈਆ ਜੀ। ਤੇ ਸਾਡੇ ਕਵਲਜੀਤ ਸਿੰਘ ਜੀ ਸੋਹੀ ਸਾਹਿਬ, ਸਾਡੇ ਡਾਕਟਰ ਸਾਹਿਬ ਜਿਹੜੇ ਆ ਉਹ ਸੇਵਾ ਕਰ ਰਹੇ ਆ ਤੇ ਉਹ ਸਾਡੀ ਅੱਜ ਵੀਡੀਓ ਬਣਾ ਬਣਾ ਰਹੇ ਆ ਤੇ ਸਾਨੂੰ ਤੁਹਾਡੇ ਸੰਗਤਾਂ ਦੇ ਨਾਲ ਜਿਹੜਾ ਵਾ ਇੱਕ ਦੂਜੇ ਨਾਲ ਮੇਲ ਮਿਲਾਪ ਕਰਾ ਰਹੇ ਆ। ਅੱਗੇ ਵੀ ਕਰਾਉਂਦੇ ਰਹਿੰਦੇ ਆ ਤੇ ਮੈਂ ਇਹਨਾਂ ਦਾ ਅਤੀ ਧੰਨਵਾਦੀ ਆ। ਸਾਡੇ ਅੱਜ ਕਾਲਾ ਜੀ ਹੁਣੀ ਉੱਧਰ ਜਿਹੜਾ ਸੇਵਾ ਚੱਲਣ ਡਈ ਪਿਛਲੇ ਪਾਸੇ ਤੇ ਉੱਥੇ ਕਰਨ ਡਏ ਆ, ਤੇ ਆਪਣੇ ਬਹਾਦਰ ਸਾਹਿਬ ਤੇ ਹੋਰ ਜਿੰਨੀਆਂ ਵੀ ਆ ਸ਼ਖਸੀਅਤਾਂ, ਸਾਡੇ ਸਤਿੰਦਰ ਫਾਈਟਰ ਜੀ, ਰੋਬਨ ਸਾਹਿਬ ਤੇ ਕਿੰਨੇ ਬਜ਼ੁਰਗ ਆ ਉਹ ਵੀ ਜਿਹੜੇ ਜਿਹੜੇ ਉੱਠ ਕੇ ਤੁਰੇ ਤੁਰੇ ਫਿਰਦੇ ਆ, ਸਾਰੇ ਸੇਵਾ ਕਰਨ ਡਏ ਆ। ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਭਾਈ ਕਨਈਆ ਜੀ ਮਿਹਰਾਂ ਕਰਨ ਤੇ ਸਾਡੇ ਕੋਲੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਇਹ ਜਿੱਥੇ ਇਨਸਾਨਾਂ ਵਾਸਤੇ ਫਲ ਫਰੂਟ ਦਾ ਪ੍ਰੋਗਰਾਮ ਆ, ਉੱਥੇ ਗੋਲਾਂ ਜਿਹੜੀਆਂ ਇਹ ਜਿਹੜੀਆਂ ਸ਼ਤੂਤ ਦੀਆਂ ਗੋਲਾਂ, ਇਹ ਦੋ ਦੋ ਤਿੰਨ ਤਿੰਨ ਇੰਚੀ ਲੰਬੀਆਂ ਗੋਲਾਂ ਹੋਣੀਆਂ, ਇਹ ਹੋਏ ਤੇ ਇੱਕ ਸਾਲ ਦੀ ਤਿਆਰ ਹੋ ਜਾਂਦਾ ਜੀ ਇਹ। ਇਹ ਇਸੇ ਤਰ੍ਹਾਂ ਬੇਰੀਆਂ ਜਿਹੜੀਆਂ ਵਾ ਉਹ ਬਹੁਤ ਵਧੀਆ ਬੇਰੀ, ਕੋਈ ਥਾਈਲੈਂਡ ਦੀ ਬੇਰੀ ਆ, ਕੋਈ ਜਿਹੜੀ ਆ ਇਹ ਕਸ਼ਮੀਰੀ ਐਪਲ ਬੇਰੀ ਆ, ਉਹ ਅਸੀਂ ਜਿਹੜੀ ਆ ਉਹ ਉਹ ਲਾ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਇਹ ਇਹ ਜਿਹੜੀਆਂ ਇਹ ਸਾਰੀਆਂ ਹੋਣ ਤੇ ਇਹ ਆਨੰਦ ਬਣ ਜੇ ਤੇ ਪ- ਕਿਸੇ ਪੰਛੀ ਖਾਣਗੇ ਉੱਥੇ, ਇਨਸਾਨ ਵੀ ਖਾਣਗੇ, ਸਾਡੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਉਹ ਖਾਣਗੇ। ਕਿਉਂਕਿ ਇਹ ਬਹੁਤ ਨਿਆਮਤ ਜੇ ਇਹ ਕਈਆਂ ਬਿਮਾਰੀਆਂ ਦੀ ਦਵਾਈ ਹੈ ਜਿਹੜੀਆਂ ਇਹ ਜਿਹੜੀਆਂ ਜਿਹੜੇ ਫਰੂਟ ਹੀ ਆਪਾਂ ਭੁੱਲ ਗਏ ਆ, ਉਹ ਭੁੱਲਣ ਕਰਕੇ ਜਿਹੜਾ ਵਾ ਅਸੀਂ ਅੱਜ ਡਾਕਟਰਾਂ ਦੇ ਦਰਵਾਜ਼ਿਆਂ ਦੇ ਚਾਰ ਚੁਫੇਰੇ ਘੁੰਮਣ ਡਏ ਆ। ਤੇ ਅਸਲੀ ਕੰਮ ਜਿਹੜਾ ਇਹੋ ਹੀ ਆ, ਬੂਟੇ ਲਾਉਣੇ, ਚੱਜ ਦੇ ਥਾਂ ਲਾਉਣੇ ਤੇ ਚੰਗੇ ਬੂਟੇ ਲਾਉਣੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।